ਕੀ ਆ?
ਅਸੀਂ ਜੀ ਡੀਜੇ ਨਹੀਂ ਲਾਉਂਦੇ, ਅਸੀਂ ਪੁਰਾਣਾ ਸੱਭਿਆਚਾਰ ਜਿਹੜਾ ਪਹਿਲਾਂ ਚੱਲਦਾ ਸੀ ਰੇਡੀਓ ਵਾਲਾ, ਉਹ ਲਾਉਂਦੇ ਆ।
ਮੰਜੇ ਜੋੜ ਕੇ?
ਹਾਂ, ਜੋੜ ਮੰਜੇ ਤੇ, ਕੋਠੇ ਤੇ ਮੰਜੀਆਂ ਜੋੜਾਂਗੇ ਦੋ। ਇਹ ਲੋਹੜੀ ਕੋਠੇ ਤੇ ਮਨਾਵਾਂਗੇ ਸਪੀਕਰ ਲਾ ਕੇ।
ਦੋਸਤੋ, ਪੁਰਾਣਾ ਸੱਭਿਆਚਾਰ, ਸਪੀਕਰ ਜੋੜ ਕੇ ਮੰਜੇ ਖੜ੍ਹੇ ਕਰਕੇ, ਜੋੜ ਕੇ ਮੰਜੀਆਂ
ਮੰਜੀਆਂ ਜੋੜ ਕੇ ਤਾਂ ਦੌਣ ਵਾਲਾ ਪਾਸਾ ਤਾਹਾਂ ਕਰਕੇ ਮੰਜੀਆਂ ਦਾ,
ਤੇ ਦੋ ਸਪੀਕਰ।
ਦੋ ਸਪੀਕਰ ਲਾਵਾਂਗੇ।
ਇਹ ਉਹ ਛੋਟਾ ਕਿਵੇਂ ਆ, ਵੱਡਾ ਇਹ ਕਿਵੇਂ ਆ?
ਇਹ ਐਟਮ ਦੋਨੇ ਇਹ ਬਾਜ ਬਣਦੀ ਛੋਟੀ ਵੱਡੀ ਦੀ।
ਬਾਜ ਦੀ ਬਾਜ ਬਣਦੀ ਇਹਦੇ ਨਾਲ।
ਤਾਂਹੀਓ ਪੁਰਾਣਾ ਸੱਭਿਆਚਾਰ ਇਹ ਲਿਆਂਦਾ ਛੋਟੀ ਵੱਡੀ।
ਮੁੰਡਿਆ ਤਾਰ ਢਿੱਲੀ ਕਰ ਲਾ ਜੂ ਇੱਧਰ ਸਾਡੇ ਕੋਲ।
ਆਹ ਤਾਂ ਬੜਾ ਲੰਬਾ ਹੈ ਨਾ।
ਹਾਂ, ਥੋੜੀ ਤਾਰ ਪਾੜ ਲਓ ਨਾ, ਤੁਸੀਂ ਵੀ ਕੀ ਕਰੀ ਜਾਂਦੇ।
ਨਾ ਨਾ, ਬਣ ਗਿਆ।
ਖੜ ਜਾ, ਉਹ ਖੜ ਜਾ
ਹਾਂਜੀ ਦੋਸਤੋ,
ਪਹਿਲਾਂ ਚਲਾ ਕੇ ਦੇਖ।
ਚੱਲ ਪਿਆ।
ਮੱਦੀ ਸਾਊਂਡ ਵਾਲਾ ਬਾਬੂ ਦਾ ਮੁੰਡਾ।
ਸਾਊਂਡ ਕਿਹਦਾ ਇਹ?
ਇਹ ਸਾਊਂਡ ਮੱਦੀ ਸਾਊਂਡ ਹੈ ਜੀ, ਬਾਬੂ ਦਾ ਮੁੰਡਾ।
ਮੱਦੀ ਤਾਂ ਬਾਬੂ ਦਾ ਮੁੰਡਾ।
ਨਾ ਨਾ।
ਚੱਲ ਚਲਾਓ ਉਧਰ ਲੈ
ਇਹ ਤੇ ਜਵਾਕ ਵੀ ਹੱਸਦੇ ਨਾ ਤੇ ਮੱਦੀ ਸਾਊਂਡ ਬਾਬੂ ਦਾ।
ਲੈ ਆਵੇ।
ਚਲੋ ਜੋੜ, ਉਹ ਤਾਂ ਪਾਤਾ ਪਲੱਗ ਪਾ, ਪਹਿਲਾਂ ਚੈੱਕ ਕਰੀਏ, ਫੇਰ ਆਪਾਂ ਕੋਠੇ ਤੇ ਚੜਾਵਾਂਗੇ।
ਮੇਜ਼ ਹੈਗਾ।
ਅੰਦਰ ਮੇਜ਼ ਲੱਗਿਆ ਪਿਆ।
ਹੋਰ ਬਲਮਾ ਫਿਰ
ਓਕੇ ਰਿਪੋਰਟ ਹੈ।
ਚਲਾਉਂਦੇ ਹੋ ਫਿਰ ਹੈਂ?
ਚਲਾਉਣੇ ਆ, ਚਲਾਉਣੇ ਆ, ਹੋਰ ਪ੍ਰੋਗਰਾਮ ਚੱਲ ਰਿਹਾ ਜੋਰਾਂ ਸ਼ੋਰਾਂ ਤੇ।
ਦੋਸਤੋ, ਆਹ ਚਲਾਉਂਦੇ ਆ ਸਪੀਕਰ, ਫਿਰ ਦਿਖਾਉਣੇ ਆ ਤੁਹਾਨੂੰ।
ਪਹਿਲਾਂ ਦੇਖ ਤਾਂ ਲੈ ਜੀ ਸਪੀਕਰਾਂ 'ਚ।
ਇਹ ਸਾਰੀਆਂ ਬਾਜਾਂ ਬੰਦ ਕੀਤੀਆਂ।
ਲੈ ਹੁਣ ਬਲੂਟੁੱਥ ਜੋੜ।
ਇਹ ਰਿਮੋਟ ਬਲੂਟੁੱਥ ਕਰ।
ਕਰਦੇ
ਇੱਥੇ ਸੱਚਾਂ ਤੇ ਹੋ ਜੂ।
ਕਿੱਥੋਂ ਹੀ ਚੱਲੂ ਇਹ?
ਪੁਰਾਣਾ ਸੱਭਿਆਚਾਰ।
ਹਾਂ, ਇਹ ਰੇੜੂ ਹੈ ਜੀ, ਰੇੜੂ ਹੈ।
ਚੁੱਪ ਹੈਗੀ ਹੈ।
ਚੱਪ ਗਈ ਉਹ ਤੇ ਕੋਈ ਨਹੀਂ।
ਮੋਬਾਈਲ ਦੀ ਕਿੱਲੀ ਹੋਣੀ
ਆ ਇੱਧਰੋਂ ਆ ਗਈ।
ਹਾਂ ਬਸ USB ਲਾ ਚੱਲ ਪਿਆ, ਚਲਾਓ।
ਚਲਾਓ।
ਚਲਾ ਬਸ ਬਸ ਬਸ।
ਬਲੂਟੁੱਥ ਚੱਲੂ ਇੱਥੋਂ?
ਮੈਂ ਜੋੜ ਕੇ, ਤੂੰ ਜੋੜ, ਤੂੰ ਜੋੜ,
ਤੂੰ ਜੋੜ।
ਯੂਐਸਬੀ ਕਿੱਲੀ ਚ।
ਤੂੰ ਜੋੜ, ਤੇਰੇ ਤੇਰੇ ਬੰਦੋ।
ਅੰਦਰ ਹੀ ਫਿਰਨਾ।
ਕੋਠੇ ਤੇ ਫਿਰ ਉਹ ਮੰਜੇ ਦਾ ਡਾ ਦੋ।
ਬਸ ਕਿਹੜਾ ਬਾਅਦ ਚੈੱਕ ਕਰਕੇ ਚਲਾ ਲਈਏ, ਫੇਰ ਡਾਹਾਂਗੇ ਕੋਠੇ।
ਕਿ ਅੱਧੀ ਸ਼ਾਮ ਚੱਲੀ ਹੈ।
ਇਹਦਾ ਥੱਲੇ ਸਾਊਂਡ ਕੇ ਚੈੱਕ ਕਰਕੇ, ਚੈਕਿੰਗ ਨਹੀਂ ਕਹਿੰਦੇ ਹੁੰਦੇ, ਚੈੱਕ ਦਾ ਗੋ ਟੂ। ਬਾਜ ਤਾਂ ਕਰ ਮਾੜੀ ਜਿਹੀ, ਫੇਰ ਹੀ ਪਤਾ ਲੱਗੂਗਾ ਉਹ
ਉਹ ਖੜ ਜਾ।
ਉਹ ਖੜ ਜਾ ਇੱਥੋਂ।
ਟੁੰਨ ਟੰਨ ਕਰੂਗਾ।
ਸੱਚੇ ਨਹੀਂ ਮੈਂ ਕਰਦੀ ਇਹਦੀ।
ਉਹਨੂੰ ਬੁਲਾਣਾ ਜਗਦੇਵ ਨੂੰ।
ਆਹ
ਇਹ ਜੋੜੀ ਬਣੇ।
ਆ ਜੋੜੀ।
ਜੋੜਦੇ, ਇੱਕ ਮਿੰਟ ਖੜ੍ਹ ਜਾਓ।
ਜੇ ਚੱਲ ਪਿਆ ਉਦੋਂ।
ਬਾਈ ਕਰ ਮੜੀ ਮੇਰੀ ਪਤਾ ਲੱਗੂ।
ਹਾਂ।